ਜਦੋਂ ਬਈ ਗਰੀਬ 'ਤੇ ਮਾਰ ਪੈਂਦੀ ਹੈ ਨਾ, ਐਵੇਂ ਮਾਰ ਪੈਂਦੀ ਹੈ। ਉਹ ਵਿਚਾਰਿਆਂ ਦਾ ਘਰ ਮਸਾਂ ਪਿਆ ਤੀ, ਆਪਣੇ ਮਜ਼੍ਹਬੀ ਸਿੰਘਾਂ ਦਾ ਘਰ ਕੋਲੇ ਘਰ ਹੈ। ਸੁਭਾਤ ਬਚ ਗਈ, ਕੰਧ ਡਿੱਗ ਗਈ ਵਿਚਾਰਿਆਂ ਦੀ। ਦੇਖ ਲਓ ਬਈ, ਮਸਾਂ ਵਿਚਾਰਿਆਂ ਦਾ ਘਰ ਪਿਆ ਤੀ, ਉਹ ਵੀ ਡਿੱਗ ਗਈ ਕੰਧ। ਹੁਣ ਇਹ ਢਿੱਡ ਜੋੜ ਕੇ ਮਸਾਂ ਕੰਧ ਕੁੰਧ ਬਣੂ, ਪਤਾ ਨਹੀਂ ਨਾ। ਕੰਧ ਡਿੱਗ ਗਈ, ਕੰਧ ਦੇ ਨਾਲ ਉਹ ਘਰ 'ਚ ਵੀ ਤੇੜਾਂ ਆ ਗਈਆਂ, ਸੋ ਸ਼ਾਇਦ ਤੁਹਾਨੂੰ ਦਿਖਦੀ ਹੋਵੇ ਜਿੱਥੇ ਆਹ ਆਲਾ ਹੈ, ਆਹ ਇਹ 'ਚ ਤੇੜ ਆ ਰਹੀ ਹੈ। ਕਿੰਨੀ ਸੋਹਣੀ ਕੋਠੀ ਪਾਈ ਤੀ ਵਿਚਾਰਿਆਂ ਨੇ। ਕੱਲ੍ਹ ਜਿਹੜਾ ਮੀਂਹ ਆਇਆ ਨਾ, ਕੱਲ੍ਹ ਡਿੱਗੀ ਆ ਬਾਈ ਇਹ। ਪਿੰਡ ਸਾਡਾ ਭੱਠਲਾ, ਜ਼ਿਲ੍ਹਾ ਮਾਨਸਾ, ਬੁਢਲਾਡੇ ਕੋਲੇ ਘਰ ਪਿਆ ਤੀ ਵਿਚਾਰਿਆਂ ਦਾ, ਜਿਹੜਾ ਸਰਕਾਰੀ ਪੈਂਦੇ ਹੁੰਦੇ ਨੇ। ਮਸਾਂ ਪਿਆ ਤੀ, ਸਾਰੀ ਜ਼ਿੰਦਗੀ ਬਾਅਦ ਉਹੀ ਡਿੱਗ ਗਿਆ। ਇਹੋ ਜਿਹਾ ਤਾਂ ਰੱਬ ਬਾਈ ਕਿਸੇ ਨਾਲ ਨਾ ਕਰੇ। ਹੂੰ ਪੂੰਜੀ ਪੂੰਜੀ ਜੋੜ ਕੇ ਆਪਾਂ ਤੋਂ ਮਸਾਂ ਕੰਧ ਕੌਲਾ ਨਿਕਲਦਾ, ਉਹੀ ਜੀ ਰੱਬ।